ਸੀ ਸਮੁੱਚਾ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਖਾਸ ਤੌਰ ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ ਜੋ ਗੁਰਨਾਨਕ ਪਾਸ਼ਾ ਦੀ ਧਰਤੀ ਦੇ ਉੱਤੇ ਪਾਣਾ ਵਰਤ ਰਿਹਾ ਉਹਦੇ ਸਬੰਧ ਦੇ ਵਿੱਚ ਸਮੁੱਚੇ ਪੈਣਾ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਇਲਾਕਾ ਨਿਵਾਸੀ ਜਿਹੜੀ ਇੱਕ ਰਾਹਤ ਸਮੱਗਰੀ ਉਹਨਾਂ ਦੇ ਘਰੇਲੂ ਸਮਾਨ ਜਾਂ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ ਉਹ ਸਾਰਾ ਜਿਹੜਾ ਸਮਾਨ ਲੈ ਕੇ ਇਥੋਂ ਅਸੀਂ ਤਿਲ ਫੁੱਲ ਜਿੰਨੇ ਵੀ ਸਾਡੇ ਚ ਕਿਸੇ ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ ਚ ਉਹਨਾਂ ਕ ਅਸੀਂ ਜਿਹੜਾ ਯੋਗਦਾਨ ਪਾਤੇ ਅਸੀਂ ਇੱਥੋਂ ਜਿਹੜੀ ਸੰਗਤ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾ ਭਰਾਵਾਂ ਦੇ ਲਈ ਜਿੰਨ ਦੇਣ ਲਈ ਜਾ ਰਹੇ ਹਾਂ ਸੋ ਮੈਂ ਸਮਝਦਾ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਹਾਂ ਉੱਥੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਅਜਿਹੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ ਸਾਰੇ ਪੰਜਾਬ ਦੇ ਵਾਸੀ ਸਮਾਰੇ ਦੇਸ਼ ਦੇ ਵਾਸੀ ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜਦੀ ਕਲਾ ਚ ਰਹੇ ਇਹ ਅੱਗੇ ਤੋਂ ਵੀ ਰਾਹਤ ਸਮਗਰੀ ਜਗਦੀ ਰਹੇਗੀ ਹਾਂ ਅਸੀਂ ਅੱਜ ਅੱਜ ਜਿਹੜਾ ਜਿੰਨਾ ਸਾਡੇ ਕੋ ਕਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਆਂ ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫੇਰ ਦੁਬਾਰਾ ਅਸੀਂ ਜਿੱਤਾ ਉਹਨਾਂ ਦੀ ਮਦਦ ਸੇਵਾ ਦੇ ਲਈ ਫੇਰ ਜਿਹੜਾ ਦੁਬਾਰਾ ਜਾਵਾਂਗੇ ਜੋਰਾਵਰ ਸਿੰਘ ਤੰਤਨ ਪਾਪਾ ਫਤਿਹ ਸਿੰਘ ਤੰਤਨ ਮਾਤਾ ਗੁਜਰਕਰ ਜੀ ਦੀ ਮਹਾਨ ਲਸਾਨੀ ਧਰਤੀ ਤੋਂ ਅੱਜ ਅਸੀਂ ਸਰਦਾਰ ਬਲਜੀਤ ਸਿੰਘ ਪੂਟਾ ਸਾਬਕਾ ਚੇਅਰਮੈਨ ਦੀ ਰਹਿਮਾਈ ਹੇਠ ਪੰਜਾਬ ਤੇ ਜੋਹਾੜਾ ਨਾਲ ਤਬਾਹੀ ਮਚਾਈ ਹੈ ਅਸੀਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਲਈ ਪੂਟਾ ਸਾਹਿਬ ਦੀ ਅਗਵਾਈ ਚ ਇਹ ਆਪਣੇ ਤਿਲ ਫੁੱਲ ਕਮਾਈ ਚੋਂ ਇਕੱਠਾ ਕਰਕੇ ਉਹਨਾਂ ਲਈ ਖਾਣ ਪੀਣ ਦੀ ਸਮੱਗਰੀ ਲੈ ਕੇ ਅੱਜ ਅਸੀਂ ਜਿੱਥੇ ਵੀ ਸਾਨੂੰ ਲੋੜਵੰਦ ਸੰਗਤ ਮਿਲੇਗੀ ਪੰਜਾਬ 'ਚ ਜਿੱਥੇ-ਜਿੱਥੇ ਫਲੱਡ ਆਏ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਾਂਗੇ ਤਾਂ ਅੱਗੇ ਤੋਂ ਵੀ ਸਾਨੂੰ ਬਾਬਾ ਜੀ ਧੰਨ ਧੰਨ ਸਾਹਿਬ ਜੀ ਦੇ ਸਾਡੇ ਦੇ ਮਿਹਰ ਭਰੇ ਹੱਥ ਰੱਖਣ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ ਅਸੀਂ ਸਮੁੱਚਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਖਾਸ ਤੌਰ ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ ਜੋ ਗੁਰਨਾਨਕ ਪਾਸ਼ਾ ਦੀ ਧਰਤੀ ਦੇ ਉੱਤੇ ਪਾਣਾ ਵਰਤ ਰਿਹਾ ਉਹਦੇ ਸਬੰਧ ਦੇ ਵਿੱਚ ਸਮੁੱਚੇ ਪੈਣਾ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਅਲਾਕਾ ਨਿਵਾਸੀ ਜਿਹੜੀ ਇੱਕ ਰਾਹਤ ਸਮੱਗਰੀ ਉਹਨਾਂ ਦੇ ਘਰੇਲੂ ਸਮਾਨ ਜਾਂ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ ਉਹ ਸਾਰਾ ਜਿਹੜਾ ਸਮਾਨ ਲੈ ਕੇ ਇਥੋਂ ਅਸੀਂ ਤੇਲ ਫੁੱਲ ਜਿੰਨੇ ਵੀ ਸਾਡੇ ਚ ਕਿਸੇ ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ ਚ ਉਹਨਾਂ ਕ ਅਸੀਂ ਜਿਹੜਾ ਯੋਗਦਾਨ ਪਾ ਕੇ ਅਸੀਂ ਇੱਥੋਂ ਜਿਹੜੀ ਸੰਗਤ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾ ਭਰਾਵਾਂ ਦੇ ਲਈ ਜਿੰਮੇ ਦੇਣ ਲਈ ਜਾ ਰਹੇ ਹਾਂ ਸੋ ਮੈਂ ਸਭ ਤੋਂ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚਿਤੇ ਤੌਰ ਤੇ ਧੰਨਵਾਦ ਕਰਦਾ ਹਾਂ ਉੱਥੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਅਜਿਹੀਆਂ ਜੜੀਆਂ ਘਟਨਾਵਾਂ ਨਾ ਵਾਪਰਨ ਸਾਰੇ ਪੰਜਾਬ ਦੇ ਵਾਸੀ ਸਮਾਰੇ ਦੇਸ਼ ਦੇ ਵਾਸੀ ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜ੍ਹਦੀ ਕਲਾ ਚ ਰਹੇ ਅੱਗੇ ਤੋਂ ਵੀ ਰਾਹਤ ਸਮਗਰੀ ਜਗਦੀ ਰਹੇਗੀ ਹਾਂ ਅਸੀਂ ਅੱਜ ਅੱਜ ਜਿਹੜਾ ਜਿੰਨਾ ਸਾਡੇ ਕੋ ਕਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਆਂ ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ-ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫੇਰ ਦੁਬਾਰਾ ਅਸੀਂ ਜਿਹੜਾ ਉਹਨਾਂ ਦੀ ਮਦਦ ਸੇਵਾ ਦੇ ਲਈ ਫੇਰ ਜਿਹੜਾ ਦੁਬਾਰਾ ਜਾਵਾਂਗੇ ਜੋਰਾਬਾਤ ਸਿੰਘ ਤੰਤਨ ਪਾਪਾ ਫਤਿਹ ਸਿੰਘ ਤੰਤਨ ਮਾਤਾ ਗੁਜਰਕਰ ਜੀ ਦੀ ਮਹਾਨ ਲਸਾਨੀ ਧਰਤੀ ਤੋਂ ਅੱਜ ਅਸੀਂ ਸਰਦਾਰ ਬਲਜੀਤ ਸਿੰਘ ਪੂਟਾ ਸਾਬਕਾ ਚੇਅਰਮੈਨ ਦੀ ਰਹਿਨਮਾਈ ਹੇਠ ਪੰਜਾਬ 'ਚ ਜੋਹਾੜਾ ਨਾਲ ਤਬਾਹੀ ਮਚਾਈ ਹੈ ਅਸੀਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਲਈ ਪੂਟਾ ਸਾਹਿਬ ਦੀ ਅਗਵਾਈ 'ਚ ਇਹ ਆਪਣੇ ਤਿਲ-ਫੁੱਲ ਕਮਾਈ 'ਚੋਂ ਇਕੱਠਾ ਕਰਕੇ ਉਹਨਾਂ ਲਈ ਖਾਣ-ਪੀਣ ਦੀ ਸਮੱਗਰੀ ਲੈ ਕੇ ਅੱਜ ਅਸੀਂ ਜਿੱਥੇ ਵੀ ਸਾਨੂੰ ਲੋੜਵੰਦ ਸੰਗਤ ਮਿਲੇਗੀ ਪੰਜਾਬ 'ਚ ਜਿੱਥੇ-ਜਿੱਥੇ ਫਲੱਡ ਆਏ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਾਂਗੇ ਤਾਂ ਅੱਗੇ ਤੋਂ ਵੀ ਸਾਨੂੰ ਬਾਬਾ ਜੀ ਤੰਦਨ ਸਾਹਿਬ ਜਾਤੇ ਸਾਡੇ ਦੇ ਮਿਹਰ ਭਰੇ ਹੱਥ ਰੱਖਣ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ ਧੰਨ